ਮਾਰੂ ਮਹਿਲਾ ਪੰਜਵਾਂ। ਪ੍ਰਤਪਾਲ ਮਾਤਾ ਉਦਰ ਰਾਖੈ, ਲਗਨ ਦੇਤ ਨਾ ਸੇਕ। ਸੋਈ ਸੁਆਮੀ ਈਹਾ ਰਾਖੈ, ਬੂਝ ਬੁੱਧ ਵਿਵੇਕ। ਮੇਰੇ ਮਨ ਨਾਮ ਕੀ ਕਰ ਟੇਕ, ਤਿਸੈ ਬੂਝ ਜਿਨ ਤੂੰ ਕੀਆ, ਪ੍ਰਭ ਕਰਨ ਕਾਰਨ ਏਕ। ਰਹਾਉ। ਚੇਤ ਮਨ ਮੈਂ ਤਜ ਸਿਆਣਪ, ਛੋਡ ਸਗਲੇ ਫੇਖ। ਸਿਮਰ ਹਰ ਹਰ ਸਦਾ ਨਾਨਕ, ਤਰੇ ਕਈ ਅਨੇਕ। ਮਾਰੂ ਮਹਿਲਾ ਪੰਜਵਾਂ। ਪਤਿਤ ਪਾਵਨ ਨਾਮ ਜਾ ਕੋ, ਅਨਾਥ ਕੋ ਹੈ ਨਾਥ। ਮਹਾ ਭੌਜਲ ਮਾਹਿ ਤੁਲੋ, ਜਾ ਕੋ ਲਿਖਿਓ ਮਾਥ। ਡੂਬੇ ਨਾਮ ਬਿਨ ਕਨ ਸਾਥ, ਕਰਨ ਕਾਰਨ ਚਿਤ ਨਾ ਆਵੈ, ਦੇ ਕਰ ਰਾਖੈ ਹਾਥ। ਰਹਾਉ। ਸਾਧ ਸੰਗਤ ਗੁਣ ਉਚਾਰਨ, ਹਰ ਨਾਮ ਅੰਮ੍ਰਿਤ ਪਾਥ। ਕਰੋ ਕਿਰਪਾ ਮੁਰਾਰ ਮਾਧੋ, ਸੁਣ ਨਾਨਕ ਜੀਵੈ ਗਾਥ। ਮਾਰੂ ਅੰਜੁਲੀ ਮਹਿਲਾ ਪੰਜਵਾਂ ਘਰ ਸਤਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਸੰਜੋਗ ਵਿਜੋਗ ਧੁਰੋਂ ਹੀ ਹੁਆ, ਪੰਚ ਧਾਤ ਕਰ ਪੁਤਲਾ ਕੀਆ। ਸ਼ਾਹ ਕੈ ਫੁਰਮਾਇੜੈ, ਜੀ ਦੇਹੀ ਵਿੱਚ ਜੀਉ ਆਏ ਪਿਆ। ਜਿੱਥੈ ਅਗਨ ਭਖੈ ਫੜਹਾਰੇ, ਊਰਧ ਮੁਖ ਮਹਾ ਗੁਬਾਰੇ। ਸਾਸ ਸਾਸ ਸਮਾਲੇ ਸੋਈ, ਉਥੈ ਖਸਮ ਛਡਾਏ ਲਿਆ। ਵਿੱਚੋਂ ਗਰਭੈ ਨਿਕਲ ਆਇਆ, ਖਸਮ ਵਿਸਾਰ ਦੁਨੀ ਚਿਤ ਲਾਇਆ। ਆਵੈ ਜਾਏ ਪਵਾਈਐ ਜੋਨੀ, ਰਹਿਣ ਨ ਕਿਤੀ ਥਾਏ ਭਇਆ। ਮਿਹਰਬਾਨ ਰਖ ਲਿਅਨ ਆਪੇ, ਜੀ ਜੰਤ ਸਭ ਤਿਸ ਕੇ ਥਾਪੇ। ਜਨਮ ਪਦਾਰਥ ਜਿਣ ਚੱਲਿਆ, ਨਾਨਕ ਆਇਆ ਸੋ ਪਰਵਾਣ ਥਿਆ। ਮਾਰੂ ਮਹਿਲਾ ਪੰਜਵਾਂ। ਵੈਦੋ ਨਾ ਵਾਈ, ਭੈਣੋ ਨਾ ਭਾਈ, ਏਕੋ ਸਹਾਈ RAM ਹੈ। ਕੀਤਾ ਜਿਸੋ ਹੋਵੈ, ਪਾਪਾਂ ਮਲੋ ਧੋਵੈ, ਸੋ ਸਿਮਰੋ ਪ੍ਰਧਾਨ ਹੈ। ਘਟ ਘਟੇ ਵਾਸੀ ਸਰਬ ਨਿਵਾਸੀ, ਅਸਥਿਰ ਜਾ ਕਾ ਥਾਨ ਹੈ। ਆਵੈ ਨਾ ਜਾਵੈ ਸੰਗੇ ਸਮਾਵੈ, ਪੂਰਨ ਜਾ ਕਾ ਕਾਮ ਹੈ। ਭਗਤ ਜਨਾਂ ਕਾ ਰਾਖਣ ਹਾਰਾ, ਸੰਤ ਜੀਵੈ ਜਪ ਪ੍ਰਾਨ ਆਧਾਰਾ।
ਕਰਨ ਕਾਰਨ ਸਮਰੱਥ ਸੁਆਮੀ, ਨਾਨਕ ਤਿਸ ਕੁਰਬਾਨ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਾਰੂ ਮਹਿਲਾ ਨੌਵਾਂ। ਹਰ ਕੋ ਨਾਮ ਸਦਾ ਸੁਖਦਾਈ, ਜਾ ਕੋ ਸਿਮਰ ਅਜਾਮਲ ਉਧਰਿਓ, ਗਨ ਕਾਹੂ ਗਤ ਪਾਈ। ਰਹਾਉ। ਪੰਚਾਲੀ ਕੋ ਰਾਜ ਸਭਾ ਮੈਂ RAM ਨਾਮ ਸੁਧ ਆਈ। ਤਾ ਕੋ ਦੂਖ ਹਰਿਓ ਕਰੁਣਾ ਮੈਂ, ਆਪਣੀ ਪੈਜ ਬਢਾਈ। ਜੇ ਨਰ ਜਸ ਕਿਰਪਾ ਨਿਧ ਗਾਇਓ, ਤਾ ਕੋ ਭਇਓ ਸਹਾਈ। ਕਹੋ ਨਾਨਕ ਮੈਂ ਇਹੀ ਭਰੋਸਾ, ਗਈ ਆਨ ਸ਼ਰਨਾਈ। ਮਾਰੂ ਮਹਿਲਾ ਨੌਵਾਂ। ਅਬ ਮੈਂ ਕਹਾ ਕਰੋ ਰੀ ਮਾਈ, ਸਗਲ ਜਨਮ ਵਿਖਿਅਨ ਸਿਉ ਖੋਇਆ, ਸਿਮਰਿਓ ਨਾਹਿ ਕਨਾਈ। ਰਹਾਉ। ਕਾਲ ਫਾਸ ਜਬ ਘਰ ਮੈਂ ਮੇਲੀ, ਤੇ ਸੁਧ ਸਭ ਬਿਸਰਾਈ। RAM ਨਾਮ ਬਿਨ ਯਾ ਸੰਕਟ ਮੈਂ, ਕੋ ਅਬ ਹੋਤ ਸਹਾਈ। ਜੋ ਸੰਪਤ ਆਪਣੀ ਕਰ ਮਾਨੀ, ਛਿਨ ਮੈਂ ਭਈ ਪਰਾਈ। ਕਹੋ ਨਾਨਕ ਯਾ ਸੋਚ ਰਹੀ ਮਨ, ਹਰ ਜਸ ਕਬਹੂ ਨਾ ਗਾਈ। ਮਾਰੂ ਮਹਿਲਾ ਨੌਵਾਂ। ਮਾਈ ਮੈਂ ਮਨ ਕੋ ਮਾਨ ਨਾ ਤਿਆਗਿਓ, ਮਾਇਆ ਕੇ ਮਦ ਜਨਮ ਸਿਰਾਇਓ, RAM ਭਜਨ ਨਹੀਂ ਲਾਗਿਓ। ਰਹਾਉ। ਜਮ ਕੋ ਡੰਡ ਪਰਿਓ ਸਿਰ ਊਪਰ, ਤਬ ਸੋਵਤ ਤੈ ਜਾਗਿਓ। ਕਹਾ ਹੋਤ ਅਬ ਕੈ ਪਛੁਤਾਏ, ਛੂਟਤ ਨਾਹਿਨ ਭਾਗਿਓ। ਇਹ ਚਿੰਤਾ ਉਪਜੀ ਘਟ ਮੈਂ, ਜਬ ਗੁਰ ਚਰਨਨ ਅਨੁਰਾਗਿਓ। ਸੁਫਲ ਜਨਮ ਨਾਨਕ ਤਬ ਹੁਆ, ਜੋ ਪ੍ਰਭ ਜਸ ਮੈਂ ਭਾਗਿਓ। ਮਾਰੂ ਅਸ਼ਟਪਦੀਆਂ ਮਹਿਲਾ ਪਹਿਲਾ। ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਵੇਦ ਪੁਰਾਣ ਕਥੇ ਸੁਣੇ, ਹਾਰੇ ਮੁਨੀ ਅਨੇਕਾ। ਅਠਸਠ ਤੀਰਥ ਬਹੁ ਖਣਾ, ਤਮ ਥਾਕੇ ਪੇਖਾ। ਸਾਚੋ ਸਾਹਿਬ ਨਿਰਮਲੋ, ਮਨ ਮਾਨੈ ਏਕਾ।
ਤੂੰ ਅਜਰਾਵਰ ਅਮਰ ਤੂੰ ਸਭ ਚਾਲਣ ਹਾਰੀ। ਨਾਮ ਰਸਾਇਣ ਪਾਏ ਲੈ ਪਰ ਹਰ ਦੁਖ ਭਾਰੀ। ਰਹਾਉ। ਹਰ ਪੜੀਐ ਹਰ ਬੁੱਝੀਐ ਗੁਰਮਤੀ ਨਾਮ ਉਧਾਰਾ। ਗੁਰ ਪੂਰੈ ਪੂਰੀ ਮਤ ਹੈ ਪੂਰੈ ਸ਼ਬਦ ਵਿਚਾਰ। ਅਠਸਠ ਤੀਰਥ ਹਰ ਨਾਮ ਹੈ ਕਿਲਵਿਖ ਕਾਟਣ ਹਾਰਾ। ਜਲ ਬਿਲੋਵੈ ਜਲ ਮਥੈ ਤਤ ਲੋੜੈ ਅੰਧ ਅਗਿਆਨਾ। ਗੁਰਮਤੀ ਦਦ ਮਥੀਐ ਅੰਮ੍ਰਿਤ ਪਾਈਐ ਨਾਮ ਨਿਧਾਨਾ। ਮਨਮੁਖ ਤਤ ਨਾ ਜਾਣਨੀ ਪਸ਼ੂ ਮਾਹਿ ਸਮਾਨਾ। ਹਉਮੈ ਮੇਰਾ ਮਰੀ ਮਰ ਨਰ ਜੰਮੈ ਵਾਰੋ ਵਾਰ। ਗੁਰ ਕੈ ਸ਼ਬਦੇ ਜੇ ਮਰੈ ਫਿਰ ਮਰੈ ਨ ਦੂਜੀ ਵਾਰ। ਗੁਰਮਤੀ ਜਗ ਜੀਵਨ ਮਨ ਵਸੈ ਸਭ ਕੁਲ ਉਧਾਰਨ ਹਾਰ। ਸੱਚਾ ਵਖਰ ਨਾਮ ਹੈ ਸੱਚਾ ਵਾਪਾਰਾ। ਲਾਹਾ ਨਾਮ ਸੰਸਾਰ ਹੈ ਗੁਰਮਤੀ ਵਿਚਾਰਾ। ਦੂਜੈ ਪਾਏ ਕਾਰ ਕਮਾਵਣੀ ਨਿਤ ਤੋਟਾ ਸੰਸਾਰਾ। ਸਾਚੀ ਸੰਗਤ ਥਾਨ ਸੱਚ ਸੱਚੇ ਘਰ ਬਾਰਾ। ਸੱਚਾ ਭੋਜਨ ਭਾਉ ਸੱਚ ਸਚ ਨਾਮ ਆਧਾਰਾ। ਸੱਚੀ ਬਾਣੀ ਸੰਤੋਖਿਆ ਸੱਚਾ ਸ਼ਬਦ ਵਿਚਾਰਾ। ਰਸ ਭੋਗਣ ਪਾਤਸ਼ਾਹੀਆਂ ਦੁਖ ਸੁਖ ਸੰਘਾਰਾ। ਮੋਟਾ ਨਾਉ ਤਰਾਈਐ ਗਲ ਔਗਣ ਪਾਰਾ। ਮਾਨਸ ਦਾਤ ਨਾ ਹੋਵਈ ਤੂੰ ਦਾਤਾ ਸਾਰਾ। ਅਗੰਮ ਅਗੋਚਰ ਤੂੰ ਧਣੀ ਅਵਿਗਤ ਅਪਾਰਾ। ਗੁਰ ਸ਼ਬਦੀ ਦਰ ਜੋਈਐ ਮੁਕਤੇ ਭੰਡਾਰਾ। ਨਾਨਕ ਮੇਲ ਨਾ ਚੁਕਈ ਸਾਚੇ ਵਾਪਾਰਾ। ਮਾਰੂ ਮਹਿਲਾ ਪਹਿਲਾ। ਬਿਖ ਬੋਇਥਾ ਲਾਦਿਆ ਦੀਆ ਸਮੁੰਦ ਮੰਝਾਰ। ਕੰਧੀ ਦਿਸ ਨਾ ਆਵਈ ਨਾ ਉਰਵਾਰ ਨਾ ਪਾਰ। ਵੰਝੀ ਹਾਥ ਨਾ ਖੇਵਟੂ ਜਲ ਸਾਗਰ ਅਸਰਾਲ। ਬਾਬਾ ਜਗ ਫਾਥਾ ਮਾ ਜਾਲ। ਗੁਰ ਪ੍ਰਸਾਦੀ ਉਬਰੇ ਸੱਚਾ ਨਾਮ ਸਮਾਲ। ਰਹਾਉ। ਸਤਿਗੁਰੂ ਹੈ ਬੋਇਥਾ ਸ਼ਬਦ ਲੰਘਾਵਣ ਹਾਰ। ਤਿੱਥੈ ਪਵਨ ਨਾ ਪਾਵ ਕੋ ਨਾ ਜਲ ਨਾ ਆਕਾਰ। ਤਿੱਥੈ ਸੱਚਾ ਸਚ ਨਾਏ, ਭਵਜਲ ਤਾਰਨ ਹਾਰ। ਗੁਰਮੁਖ ਲੰਘੇ ਸੇ ਪਾਰ ਪਏ, ਸੱਚੇ ਸਿਉ ਲਿਵ ਲਾਏ। ਆਵਾ ਗੌਣ ਨਿਵਾਰਿਆ, ਜੋਤੀ ਜੋਤ ਮਿਲਾਏ। ਗੁਰਮਤੀ ਸਹਿਜ ਊਪਜੈ, ਸੱਚੇ ਰਹਿ ਸਮਾਏ। ਸਪ ਪਿੜਾਈ ਪਾਈਐ, ਬਿਖ ਅੰਤਰ ਮਨ ਰੋਸ। ਪੂਰਬ ਲਿਖਿਆ ਪਾਈਐ, ਕਿਸਨੂੰ ਦੀਜੈ ਦੋਸ਼। ਗੁਰਮੁਖ ਗਾਰੜ ਜੇ ਸੁਣੇ, ਮੰਨੇ ਨਾਉ ਸੰਤੋਸ਼। ਮਾਗਰ ਮੱਛ ਫਹਾਈਐ, ਕੁੰਡੀ ਜਾਲ ਵਤਾਏ। ਦੁਰਮਤ ਫਾਥਾ ਫਾਈਐ, ਫਿਰ ਫਿਰ ਪਛੋਤਾਏ। ਜੰਮਣ ਮਰਨ ਨਾ ਸੁਝਈ, ਕਿਰਤ ਨਾ ਮੇਟਿਆ ਜਾਏ। ਹਉਮੈ ਬਿਖ ਪਾਏ ਜਗਤ ਉਪਾਇਆ, ਸ਼ਬਦ ਵਸੈ ਬਿਖ ਜਾਏ। ਜਰਾ ਜੋ ਨਾ ਸਕਈ, ਸੱਚ ਰਹਿ ਲਿਵ ਲਾਏ। ਜੀਵਨ ਮੁਕਤ ਸੋ ਆਖੀਐ, ਜਿਸ ਵਿੱਚੋਂ ਹਉਮੈ ਜਾਏ। ਧੰਧੈ ਧਾਵਤ ਜਗ ਬਾਂਧਿਆ, ਨਾ ਬੂਝੈ ਵਿਚਾਰ। ਜੰਮਣ ਮਰਨ ਵਿਸਾਰਿਆ, ਮਨਮੁਖ ਮੁਗਧ ਗਵਾਰ। ਗੁਰ ਰਾਖੇ ਸੇ ਉਬਰੇ, ਸੱਚਾ ਸ਼ਬਦ ਵਿਚਾਰ। ਸੂਹਟ ਪਿੰਜਰ ਪ੍ਰੇਮ ਕੈ, ਬੋਲੇ ਬੋਲਣ ਹਾਰ। ਸੱਚ ਚੁਗੈ ਅੰਮ੍ਰਿਤ ਪੀਐ, ਉੱਡੈ ਤਾਂ ਏਕਾ ਵਾਰ। ਗੁਰ ਮਿਲਿਐ ਖਸਮ ਪਛਾਣੀਐ, ਕਹੋ ਨਾਨਕ ਮੋਖ ਦੁਆਰ।